ਕਿਹੜਾ ਆਗੂ ਸੀ ਉਸ ਟਾਈਮ ਤੇ? ਚਲੋ ਜੀ, 5 ਨੰਬਰ ਦੇ ਦਿਓ ਇਹਨਾਂ ਨੂੰ। ਉਸ ਸਮੇਂ ਦੇ ਆਗੂ ਸੀ ਜੀ ਮਾਸਟਰ ਤਾਰਾ ਸਿੰਘ। ਅਗਲਾ ਸਵਾਲ ਜੀ ਚਨਾਬ ਟੀਮ ਦਾ। ਹਰਿਮੰਦਰ ਸਾਹਿਬ ਤੇ ਜਿਸ ਨੇ ਵੀ ਹਮਲਾ ਕੀਤਾ ਜਾਂ ਬੇਅਦਬੀ ਦੀ ਕੋਸ਼ਿਸ਼ ਕੀਤੀ, ਉਹ ਕਿੰਨੇ ਦਿਨਾਂ ਦੇ ਵਿੱਚ ਵਿੱਚ ਇਹ ਸੰਸਾਰ ਤੋਂ ਰੁੜ ਪੁੜ ਗਿਆ, ਉੱਡ ਗਿਆ?
153 ਦਿਨ।
ਠੀਕ ਜਵਾਬ ਹੈ ਜੀ। 153 ਦਿਨਾਂ ਤੋਂ ਵੱਧ ਜਿਉਂਦਾ ਨਹੀਂ ਰਹਿ ਸਕਿਆ। ਪੰਜ ਜਾਣਿਆਂ ਨੇ ਬੇਅਦਬੀ ਦੀ ਕੋਸ਼ਿਸ਼ ਕੀਤੀ ਸੀ। ਅਗਲੀ ਟੀਮ ਦਾ ਸਵਾਲ ਹੈ ਜੀ, ਉਹ ਪੰਜਾਂ ਦੇ ਨਾਮ ਦੱਸਣੇ ਹੈ। ਮਾਈਕ 'ਚ ਬੋਲ ਦਿਓ, ਸਾਰਿਆਂ ਨੂੰ ਪਤਾ ਲੱਗ ਜਾਊਗਾ।
ਮੱਸਾ ਰੰਗੜ, ਯਹੀਆ ਖਾਂ, ਜਹਾਨ ਖਾਂ, ਅਹਿਮਦ ਸ਼ਾਹ ਅਬਦਾਲੀ ਅਤੇ ਇੰਦਰਾ ਗਾਂਧੀ।
ਹਾਂ, ਮੱਸਾ ਰੰਗੜ ਨੇ ਕੀ ਬੇਅਦਬੀ ਕੀਤੀ ਸੀ? ਜਿਸ ਥਾਂ ਤੇ ਆਪਾਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕਦੇ ਆਂ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਏ, ਉੱਥੇ ਮੱਸਾ ਰੰਗੜ ਆਪ ਬਹਿੰਦਾ ਸੀ। ਸਰੂਪ ਮਹਾਰਾਜ ਦਾ ਪਾਸੇ ਕਰਵਾਤਾ। ਉਹ ਥਾਂ ਤੇ ਜਿੱਥੇ ਆਪਾਂ ਜਾ ਕੇ ਸੀਸ ਝੁਕਾਉਣਾ ਵਾਰ-ਵਾਰ, ਉੱਥੇ ਉਹ ਆਪ ਬਹਿੰਦਾ ਸੀ, ਬੈਠ ਕੇ ਨਸ਼ੇ ਕਰਦਾ ਸੀ, ਹੁੱਕਾ ਤੰਬਾਕੂ ਪੀਂਦਾ ਸੀ, ਸ਼ਰਾਬ ਪੀਂਦਾ ਸੀ, ਹੋਰ ਨਸ਼ੇ ਕਰਦਾ ਸੀ। ਤੇ ਜਿਹੜੀ ਜਗ੍ਹਾ ਤੇ ਬੈਠ ਕੇ ਗੁਰੂ ਘਰ ਦੇ ਕੀਰਤਨੀਏ ਕੀਰਤਨ ਕਰਦੇ ਆ, ਉਹ ਜਗ੍ਹਾ ਤੇ ਉਹ ਕੁੜੀਆਂ ਨੂੰ ਨਚਾਉਂਦਾ ਸੀ, ਵੇਸਵਾਵਾਂ ਦਾ ਨਾਚ ਕਰਵਾਉਂਦਾ ਸੀ। ਹਰਿਮੰਦਰ ਸਾਹਿਬ ਦੀ ਬੇਅਦਬੀ ਕਰਦਾ ਸੀ। 153 ਦਿਨਾਂ ਦੇ ਵਿੱਚ ਵਿੱਚ ਸਿੰਘਾਂ ਨੇ ਉਹਦਾ ਸਫਾਇਆ ਕਰਤਾ ਸੀ, ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ। ਅੱਗੇ ਜੀ ਸਕੋਰ ਦੱਸ ਦਿਓ ਜੀ ਸਾਰੀਆਂ ਟੀਮਾਂ ਦੇ।
ਸਤਲੁਜ ਟੀਮ ਦੇ 50 ਨੰਬਰ ਹਨ, ਰਾਵੀ ਟੀਮ ਦੇ 60 ਨੰਬਰ ਹਨ, ਬਿਆਸ ਟੀਮ ਦੇ 45 ਨੰਬਰ ਹਨ, ਚਨਾਬ ਟੀਮ ਦੇ 60 ਨੰਬਰ ਹਨ, ਜਿਹਲਮ ਟੀਮ ਦੇ 30 ਨੰਬਰ ਹਨ। ਚਨਾਬ ਦੇ 50 ਨੰਬਰ ਹਨ।
ਚਨਾਬ ਦੇ ਜੀ?
50 ਨੰਬਰ।
ਹਾਂਜੀ, ਸਤਲੁਜ ਟੀਮ ਨੂੰ ਸਵਾਲ ਹੈ ਜੀ, ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਕਦੋਂ ਹੋਈ?
1 ਜੁਲਾਈ 1745।
ਠੀਕ ਹੈ ਜੀ, 1 ਜੁਲਾਈ 1745। 24-25 ਸਾਲ ਦੀ ਉਮਰ ਸੀ ਭਾਈ ਤਾਰੂ ਸਿੰਘ ਜੀ ਦੀ, ਜਦੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ, ਖੋਪੜੀ ਉਤਾਰ ਦਿੱਤੀ ਸੀ। ਅੱਗੇ ਟੀਮ ਦਾ ਸਵਾਲ ਹੈ ਜੀ, ਤੇ ਇੱਕ ਗੱਲ ਹੋਰ ਯਾਦ ਰੱਖੀਏ, ਸਿੱਖ ਕੇਸਾਂ ਤੋਂ ਬਿਨਾਂ ਜਿਉਂਦਾ ਨਹੀਂ ਰਹਿੰਦਾ, ਖੋਪੜੀ ਤੋਂ ਬਿਨਾਂ ਜਿਉਂਦਾ ਰਹਿ ਸਕਦਾ ਏ। ਇਹ ਬਚਨ ਪੂਰੇ ਕੀਤੇ ਆ ਭਾਈ ਤਾਰੂ ਸਿੰਘ ਜੀ ਨੇ। ਖੋਪੜੀ ਉਤਾਰਤੀ, ਖੋਪੜੀ ਤੋਂ ਬਿਨਾਂ ਸਿੱਖ 22 ਦਿਨ ਪ੍ਰਾਣ ਰਹੇ, ਜਿਉਂਦੇ ਰਹੇ। ਪਰ ਜਦੋਂ ਆਪਾਂ ਵੀ ਅਹਿਸਾਸ ਕਰੀਏ, ਜਦੋਂ ਸਿਰ ਤੋਂ ਕੇਸ ਸਾਡੇ ਕਤਲ ਕਰਵਾ ਦਿੰਦੇ ਆ, ਉਦੋਂ ਆਪਾਂ ਮਰ ਜਾਂਦੇ ਆ। ਆਖਾ ਜੀਵਾ ਵਿਸਰੈ ਮਰ ਜਾਉ। ਜਦੋਂ ਅਸੀਂ ਕੇਸ ਕਤਲ ਕਰਾਉਣੇ ਆ ਤੇ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਦੇ ਆ ਨਾ, ਉਦੋਂ ਅਸੀਂ ਬੇਈਮਾਨ ਹੋ ਜਾਂਦੇ ਆ। ਬੇਈਮਾਨ ਮਨ ਹੁੰਦਾ ਤਾਂ ਹੀ ਤਾਂ ਨਾਈ ਕੋਲੇ ਜਾਂਦੇ ਆ। ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਕਹਿੰਦੇ ਬੇਈਮਾਨ ਹੈ ਜਿਹੜਾ ਰੱਬ ਦੇ ਦਿੱਤੇ ਸਾਬਤ ਸੂਰਤ ਨੂੰ ਸਾਂਭ ਕੇ ਨਹੀਂ ਰੱਖ ਸਕਿਆ, ਨਾਈਆਂ ਕੋਲੇ ਜਾ ਕੇ ਉਸਤਰੇ ਲਵਾਉਂਦਾ ਫਿਰਦਾ ਹੈ। ਤੇ ਬੀਬੀਆਂ ਵੀ ਇਸ ਕੰਮ ਚੋਂ ਘੱਟ ਨਹੀਂ ਆ। ਪਹਿਲਾਂ ਭਾਈ ਹੁੰਦੇ ਸੀ, ਹੁਣ ਬੀਬੀਆਂ ਦੀ ਵੀ ਬਰਾਬਰ ਦੀ ਸ਼ਮੂਲੀਅਤ ਹੈ। ਆਪਣੇ ਕੌਮ ਦੇ ਯੋਧਿਆਂ ਤੇ ਮਾਣ ਕਰੀਏ, ਜਿਹੜੇ ਕਹਿੰਦੇ ਕੇਸਾਂ ਨੂੰ ਹੱਥ ਨਹੀਂ ਲਾਉਣ ਦੇਊਂਗਾ, ਤੈਨੂੰ ਕੇਸ ਚਾਹੀਦੇ ਆ, ਸਾਬਤੇ ਦੇਊਂਗਾ, ਮਰੇ ਵੇ ਕੇਸ ਨਹੀਂ ਦਿੰਦਾ ਤੈਨੂੰ, ਤੈਨੂੰ ਸਾਬਤੇ ਕੇਸ ਦੇਊਂਗਾ। ਤੇ ਭਾਈ ਤਾਰੂ ਸਿੰਘ ਨੇ ਸਾਬਤੇ ਕੇਸ ਦਿੱਤੇ ਵੀ ਕੇਸ ਤਾਂ ਮੇਰੇ ਸਿਰ ਦੇ ਅੰਦਰੋਂ ਸ਼ੁਰੂ ਹੁੰਦੇ ਆ, ਉੱਤੋਂ ਕੇਸ ਕੱਟਦੇ ਤਾਂ ਮਰ ਜਾਂਦੇ ਆ। ਆਪਾਂ ਉਹਨਾਂ ਦੇ ਵਾਰਸ ਹਾਂ, ਵਾਰਸ ਬਣਨਾ ਹੈ ਭਾਈ ਤਾਰੂ ਸਿੰਘ ਦੇ, ਜਿਨ੍ਹਾਂ ਨੇ ਖੋਪੜੇ ਲੁਹਾ ਲਏ ਪਰ ਕੇਸ ਕਟਾਉਣੇ ਪਰਵਾਹ ਨਹੀਂ ਕੀਤੇ। ਅੱਗੇ ਜੀ ਰਾਵੀ ਟੀਮ ਦਾ ਸਵਾਲ। ਭਾਈ ਲਾਲੂ ਜੀ ਕਿਹੜੇ ਪਿੰਡ ਰਹਿੰਦੇ ਸੀ?
ਐਮਨਾਬਾਦ।
ਠੀਕ ਹੈ ਜੀ, 10 ਨੰਬਰ। ਅੱਗੇ ਜੀ ਬਿਆਸ ਟੀਮ ਦਾ ਸਵਾਲ ਹੈ, ਰਾਵੀ ਦਰਿਆ ਦੇ ਕੰਢੇ ਕਿਨਾਰੇ ਤੇ ਜਾ ਕੇ ਗੁਰੂ ਜੀ ਜ਼ਮੀਨ ਤੇ ਬਹਿੰਦੇ, ਉਹ ਜ਼ਮੀਨ ਦਾ ਮਾਲਕ ਕੌਣ ਸੀ? ਉਹ ਜ਼ਮੀਨ ਦਾ ਮਾਲਕ ਕੌਣ ਸੀ ਰਾਵੀ ਦਰਿਆ ਦੇ ਕੰਢੇ ਤੇ?
ਭਾਈ ਗੇਂਦਾ।
ਭਾਈ ਗੇਂਦਾ। ਠੀਕ ਹੈ ਜੀ, 10 ਨੰਬਰ। ਅਗਲੀ ਟੀਮ ਦਾ ਸਵਾਲ ਹੈ ਜੀ, ਭਾਈ ਗੇਂਦੇ ਦੀ ਮਨ ਦੀ ਕੀ ਇੱਛਾ ਸੀ, ਕੀ ਚਾਹਨਾ ਸੀ ਉਹਦੇ ਮਨ ਦੇ ਵਿੱਚ ਜਦੋਂ ਉਹ ਦੇਖਦਾ ਮੇਰੇ ਖੇਤ ਦੇ ਵਿੱਚ ਗੁਰੂ ਸਾਹਿਬ ਆ ਕੇ ਬੈਠੇ ਹੈ?
ਕਿ ਗੁਰੂ ਸਾਹਿਬ ਹਮੇਸ਼ਾ ਵਾਸਤੇ ਉੱਥੇ ਵਸ ਜਾਣ।
ਹਾਂ, ਉਹਨੇ ਪਹਿਲੀ ਬੇਨਤੀ ਕੀਤੀ, ਕਹਿੰਦਾ ਗੁਰੂ ਸਾਹਿਬ ਜੀ, ਅੱਜ ਤੁਹਾਡੇ ਆਉਣ ਨਾਲ ਇਸ ਬੰਜਰ ਭੂਮੀ ਦੇ ਵਿੱਚ ਰੌਣਕ ਲੱਗੀ ਹੈ, ਮੌਸਮ ਸੁਹਾਵਣਾ ਹੋਇਆ ਏ, ਇਹ ਮੌਸਮ ਇਸੇ ਤਰ੍ਹਾਂ ਦਾ ਬਣਿਆ ਰਵੇ, ਤੁਸੀਂ ਸਦਾ ਵਾਸਤੇ ਇੱਥੇ ਵਸ ਜਾਓ। ਪਹਿਲੀ ਬੇਨਤੀ ਇਹ ਕੀਤੀ ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਭਾਈ ਅਸੀਂ ਇੱਕ ਥਾਂ ਨਹੀਂ ਵਸ ਸਕਦੇ। ਫਿਰ ਉਹਨੇ ਦੂਸਰੀ ਬੇਨਤੀ ਕੀ ਕੀਤੀ ਜੀ? ਤੁਹਾਡਾ ਹੀ ਹੈ। ਦੂਸਰੀ ਬੇਨਤੀ ਕੀ ਕੀਤੀ? ਹਾਂ, ਫਿਰ ਬੇਨਤੀ ਕੀਤੀ, ਕਹਿੰਦਾ ਗੁਰੂ ਸਾਹਿਬ ਜੀ, ਤੁਸੀਂ ਇੱਥੇ ਰਹਿ ਨਹੀਂ ਸਕਦੇ ਤੇ ਆਪਣੇ ਨਾਮ ਤੇ ਇਹ ਪਿੰਡ ਦਾ ਨਾਮ ਰੱਖ ਦਿਓ। ਤੇ ਗੁਰੂ ਸਾਹਿਬ ਨੇ ਕਿਹਾ, ਭਾਈ ਮੇਰੇ ਆਉਣ ਨਾਲ ਇਹ ਥਾਂ ਸੁਹਾਵਣੀ।